ਦਰਬਾਰ ਸਜਿਆ ਹੋਇਆ ਹੈ ਸ਼ਿਵਨਾਥ ਮੋਗੇ ਵਾਲੇ ਫਕੀਰਾਂ ਦਾ। ਸ਼ਿਵਨਾਥ ਮੋਗੇ ਵਾਲੇ ਫਕੀਰ, ਉਹਨਾਂ ਨੂੰ ਕੌਣ ਨਹੀਂ ਜਾਣਦਾ, ਜਿਨ੍ਹਾਂ ਦੀਆਂ ਵੀਡੀਓ ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹੋ ਕਿ ਅਕਸਰ ਹੀ ਉਹ ਵੀਰਵਾਰ ਵਾਲੇ ਦਿਨ ਚੌਂਕੀ ਲਗਾਉਂਦੇ ਨੇ। ਤੇ ਉਸ ਵਕਤ ਜਦੋਂ ਬਾਹਰ ਇੱਕ ਗੱਡੀ ਆ ਕੇ ਰੁਕੀ, ਫੋਰਚੂਨਰ ਗੱਡੀ ਦੇ ਵਿੱਚ ਜੋ ਕਿ ਜਲੰਧਰ ਦਾ ਰਹਿਣ ਵਾਲਾ ਇੱਕ ਸਰਦਾਰ, ਬਹੁਤ ਵੱਡਾ ਬਿਜ਼ਨਸਮੈਨ ਅਤੇ ਨਿਹੰਗ ਸਿੰਘ ਬਾਣੇ ਦੇ ਨਾਲ ਸਜਿਆ ਹੋਇਆ ਜਦੋਂ ਦਰਬਾਰ ਦੇ ਵਿੱਚ ਪਹੁੰਚਿਆ ਤਾਂ ਐਨੇ ਵਿੱਚ ਇੱਕ ਭੂਤ ਉਹਨਾਂ ਨੂੰ ਆ ਕੇ ਜਕੜ ਲੈਂਦਾ ਹੈ ਤੇ ਉਸ ਤੋਂ ਬਾਅਦ ਸ਼ਿਵਨਾਥ ਮੋਗੇ ਵਾਲਿਆਂ ਨੇ ਕਰ ਦਿੱਤਾ ਐਸਾ ਚਮਤਕਾਰ ਜਿਸ ਨੂੰ ਜਾਣ ਕੇ ਤੁਸੀਂ ਵੀ ਰਹਿ ਜਾਣਾ ਹੈਰਾਨ। ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਲੋਕ ਤਾਂ ਇਸ ਵੀਡੀਓ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਕਰ ਰਹੇ ਨੇ ਕਿ ਆਖਰਕਾਰ ਉਸ ਗ੍ਰੰਥੀ ਸਿੰਘ ਨੂੰ ਉੱਥੇ ਨਹੀਂ ਜਾਣਾ ਚਾਹੀਦਾ। ਇੱਕ ਗ੍ਰੰਥੀ ਸਿੰਘ ਜੋ ਕਿ ਗੁਰੂ ਦੀ ਬਾਣੀ ਪੜ੍ਹਦਾ ਸੀ ਅਤੇ ਉਹ ਪੇਸ਼ੇ ਤੋਂ ਇੱਕ ਬਿਜ਼ਨਸਮੈਨ ਵੀ ਸੀ ਅਤੇ ਉਹ ਪਾਠ ਵੀ ਕਰਦਾ ਸੀ, ਪਰ ਉਹ ਸ਼ਿਵਨਾਥ ਮੋਗੇ ਵਾਲਿਆਂ ਦੇ ਦਰਬਾਰ ਦੇ ਵਿੱਚ ਜਦੋਂ ਜਾਂਦਾ ਹੈ ਤੇ ਉਸ ਵਕਤ ਇੱਕ ਅਨੋਖਾ ਚਮਤਕਾਰ ਹੁੰਦਾ ਹੈ, ਜਦੋਂ ਭੂਤ ਨੇ ਉਹਨਾਂ ਨੂੰ ਘੇਰ ਲਿਆ ਤੇ ਉਸ ਤੋਂ ਬਾਅਦ ਸ਼ਿਵਨਾਥ ਮੋਗੇ ਵਾਲਿਆਂ ਨੇ ਛੱਡ ਦਿੱਤੀ ਮਸਾਣੀ ਤੇ ਐਨੇ ਵਿੱਚ ਹੀ ਇੱਕ ਅਨੋਖਾ ਚਮਤਕਾਰ ਹੋਇਆ ਕਿ ਪੂਰੀ ਦੁਨੀਆ ਸ਼ਿਵਨਾਥ ਮੋਗੇ ਵਾਲਿਆਂ ਦੀ ਜੈ ਜੈਕਾਰ ਕਰਨ ਲੱਗ ਗਈ ਤੇ ਚਾਰੇ ਪਾਸੇ ਸ਼ਿਵਨਾਥ ਮੋਗੇ ਵਾਲਿਆਂ ਦੇ ਹੀ ਹੋਣ ਲੱਗ ਪਏ ਚਰਚੇ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੇਕਰ ਤੁਸੀਂ ਵੀ ਸ਼ਿਵਨਾਥ ਮੋਗੇ ਵਾਲਿਆਂ ਦੇ ਦਰਬਾਰ ਤੇ ਕਦੇ ਗਏ ਹੋ ਤਾਂ ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਕਿ ਉਸ ਦਰਬਾਰ ਦੇ ਉੱਪਰ ਜਾਣ ਦੇ ਨਾਲ ਕਿ ਤੁਹਾਨੂੰ ਸੱਚਮੁੱਚ ਹੀ ਫਾਇਦਾ ਹੋਇਆ ਹੈ, ਕਿ ਉਸ ਦਰਬਾਰ ਦੇ ਉੱਪਰ ਜਾਣ ਦੇ ਨਾਲ ਕਿ ਤੁਹਾਡੇ ਘਰਾਂ ਦੇ ਜਿਹੜੇ ਫਸੇ ਹੋਏ ਕੰਮ ਸੀ ਉਹ ਸਾਰੇ ਕੰਮ ਸੰਪੂਰਨ ਹੋਏ ਨੇ, ਕਿ ਸੱਚਮੁੱਚ ਹੀ ਉੱਥੇ ਭੂਤ ਕੱਢੇ ਜਾਂਦੇ ਨੇ। ਇਸ ਬਾਰੇ ਆਪਣੇ ਵਿਚਾਰ ਜਿਹੜੇ ਨੇ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀ ਜਿਹੜੀ ਵੀਡੀਓ ਹੈ ਉਹ ਕਿਹੜੇ ਇਲਾਕੇ ਦੇ ਵਿੱਚ, ਕਿਹੜੇ ਹਲਕੇ ਦੇ ਵਿੱਚ ਦੇਖੀ ਜਾ ਰਹੀ ਹੈ। ਹੁਣ ਗੱਲ ਕਰਦੇ ਹਾਂ, ਬਹੁਤ ਸਾਰੇ ਦੁਖੀਆਰੀ ਲੋਕ ਉੱਥੇ ਆਉਂਦੇ ਨੇ ਅਤੇ ਉਹ ਆ ਕੇ ਉੱਥੇ ਆਪਣੇ ਦੁੱਖਾਂ ਦੀ ਗੱਲ ਕਰਦੇ ਨੇ, ਆਪਣੇ ਜਿਹੜੇ ਕੰਮ ਨੇ ਅੜੇ ਹੋਏ ਉਹ ਪੂਰੇ ਕਰਵਾਉਂਦੇ ਨੇ। ਪਰ ਹੁਣ ਜਿਹੜੀ ਮੌਕੇ ਦੀ ਗੱਲ ਹੈ ਕਿ ਉੱਥੇ ਇੱਕ ਨਿਹੰਗ ਸਿੰਘ ਵੀ ਆਇਆ ਸੀ। ਨਿਹੰਗ ਸਿੰਘ ਦੇ ਬਾਰੇ ਜੇਕਰ ਆਪਾਂ ਗੱਲ ਕਰੀਏ, ਉਹ ਬਾਣੀ 'ਤੇ ਵਿਸ਼ਵਾਸ ਰੱਖਣ ਵਾਲਾ ਹੁੰਦਾ, ਪਰ ਉਸਨੂੰ shivnath mogewala ਦੇ ਕੋਲ ਕਿਉਂ ਆਉਣਾ ਪਿਆ? ਕਿਉਂਕਿ ਕਿਤੇ ਨਾ ਕਿਤੇ ਇਨਸਾਨ ਨੂੰ ਇਹ ਲੱਗਦਾ ਹੈ ਕਿ ਮੈਂ ਇਸ ਦਰਬਾਰ ਦੇ ਉੱਪਰ ਜਾ ਕੇ ਠੀਕ ਹੋਵਾਂ। ਸ਼ਕਤੀਆਂ ਹੁੰਦੀਆਂ ਨੇ ਹਰ ਜਗ੍ਹਾ, ਮੰਦਰ, ਮਸਜਿਦ, ਗੁਰਦੁਆਰਾ, ਆਪਾਂ ਕਿਸੇ ਨੂੰ ਕੁਛ ਨਹੀਂ ਮਾੜਾ ਕਹਿੰਦੇ, ਸ਼ਕਤੀਆਂ ਸਾਰਿਆਂ ਦੇ ਵਿੱਚ ਹੀ ਹੁੰਦੀਆਂ ਨੇ। ਪਰ ਸ਼ਿਵਨਾਥ ਮੋਗੇ ਵਾਲਿਆਂ ਦੇ ਹੱਥੋਂ ਜੇਕਰ ਕੰਮ ਹੁੰਦੇ ਨੇ ਤਾਂ ਤਾਂ ਹੀ ਇੱਥੇ ਭੀੜ ਹੁੰਦੀ ਹੈ। ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਕਿ ਸ਼ਿਵਨਾਥ ਮੋਗੇ ਵਾਲਿਆਂ ਦੀ ਕਰਾਮਾਤ ਦੇ ਬਾਰੇ ਤੁਸੀਂ ਕੀ ਸੋਚਦੇ ਹੋ।